ਅਦਾਕਾਰਾ ਸੋਨਮ ਬਾਜਵਾ ਪੰਜਾਬ ਦੇ ਵਿੱਚ ਸੋਸ਼ਲ ਮੀਡੀਆ ਦੇ ਉੱਤੇ ਲਗਾਤਾਰ ਟਰੋਲ ਹੋ ਰਹੀ ਹੈ। ਪੰਜਾਬ ਦੇ ਨੌਜਵਾਨ ਜੋ ਕਦੇ ਸੋਨਮ ਬਾਜਵਾ ਦੇ ਫੈਨ ਹੋਇਆ ਕਰਦੇ ਸੀ, ਉਹ ਅੱਜ ਉਸ ਦੇ ਹੇਟਰ ਬਣ ਗਏ ਨੇ। ਇੱਕ ਸੋਸ਼ਲ ਮੀਡੀਆ ਯੂਜ਼ਰ ਨੇ ਤਾਂ ਇਹ ਤੱਕ ਲਿਖ ਦਿੱਤਾ ਕਿ ਸੋਨਮ ਬਾਜਵਾ ਨੇ ਪੰਜਾਬ ਦਾ ਜਲੂਸ ਕੱਢ ਦਿੱਤਾ। ਇਸ ਸਭ ਦੀ ਵਜ੍ਹਾ ਕੀ ਹੈ? ਉਸ ਦੇ ਫੈਨਜ਼ ਆਖਰਕਾਰ ਉਸ ਦਾ ਵਿਰੋਧ ਕਿਉਂ ਕਰ ਰਹੇ ਨੇ? ਆਓ ਤੁਹਾਨੂੰ ਵਿਸਥਾਰ ਦੇ ਵਿੱਚ ਦੱਸਦੇ ਹਾਂ। ਸੋਨਮ ਬਾਜਵਾ ਇਹ ਉਹੀ ਅਦਾਕਾਰਾ ਹੈ ਜਿਸ ਨੂੰ ਪੰਜਾਬ ਦੀ ਸਭ ਤੋਂ ਹਾਈਐਸਟ ਪੇਡ ਐਕਟਰਸ ਮੰਨਿਆ ਗਿਆ, ਜਿਸ ਨੂੰ ਇੱਕ ਅਜਿਹੀ ਅਦਾਕਾਰਾ ਮੰਨਿਆ ਗਿਆ ਜੋ ਇਕੱਲੀ ਇੱਕ ਪੰਜਾਬੀ ਫਿਲਮ ਦੀ ਕਾਮਯਾਬੀ ਦੇ ਲਈ ਦਰਸ਼ਕਾਂ ਨੂੰ ਸਿਨੇਮਾ ਘਰਾਂ ਦੇ ਵਿੱਚ ਖਿੱਚ ਲਿਆਉਣ ਦੇ ਲਈ ਕਾਬਲੀਅਤ ਰੱਖਦੀ ਸੀ। ਅੜਬ ਮੁਟਿਆਰਾਂ ਫਿਲਮ ਦੇ ਵਿੱਚ ਬੱਬੂ ਬੈਂਸ ਦੇ ਕਿਰਦਾਰ ਦੇ ਨਾਲ ਸਾਰਿਆਂ ਦਾ ਦਿਲ ਜਿੱਤ ਲਿਆ। ਪੰਜਾਬ ਦੇ ਵਿੱਚ ਕਈ ਕਾਮਯਾਬ ਹਿੱਟ ਫਿਲਮਾਂ ਦੇਣ ਤੋਂ ਬਾਅਦ ਜਦੋਂ ਸੋਨਮ ਬਾਜਵਾ ਨੇ ਮੁੰਬਈ ਦੇ ਵੱਲ ਰੁਖ ਕੀਤਾ ਤਾਂ ਉਸ ਨੂੰ ਉੱਥੇ ਵੀ ਚੰਗਾ ਹੁੰਗਾਰਾ ਮਿਲਣਾ ਸ਼ੁਰੂ ਹੋਇਆ। ਹਾਲ ਹੀ ਦੇ ਵਿੱਚ ਰਿਲੀਜ਼ ਹੋਈ ਉਸ ਦੀ ਬਾਲੀਵੁੱਡ ਫਿਲਮ ਏਕ ਦੀਵਾਨੇ ਕੀ ਦੀਵਾਨੀਅਤ ਨੂੰ ਕਾਫੀ ਪਸੰਦ ਕੀਤਾ ਗਿਆ। 23 ਜਨਵਰੀ 2026 ਨੂੰ ਰਿਲੀਜ਼ ਹੋਣ ਵਾਲੀ ਬਾਰਡਰ 2 ਦੇ ਵਿੱਚ ਵੀ ਸੋਨਮ ਬਾਜਵਾ ਦਿਖਾਈ ਦੇਣ ਵਾਲੀ ਹੈ, ਜੋ ਕਿ ਫਲਾਈਂਗ ਆਫੀਸਰ ਨਿਰਮਲਜੀਤ ਸਿੰਘ ਸੇਖੋਂ ਦੀ ਪਤਨੀ ਦਾ ਕਿਰਦਾਰ ਨਿਭਾ ਰਹੀ ਹੈ ਅਤੇ ਦਿਲਜੀਤ ਦੋਸਾਂਝ ਦੇ ਨਾਲ ਜੋੜੀ ਦੇ ਵਿੱਚ ਦਿਖਾਈ ਦੇਣ ਵਾਲੀ ਹੈ। ਪਰ ਇਸ ਸਭ ਦੇ ਨਾਲ ਪੰਜਾਬ ਦੇ ਵਿੱਚ ਹੀ ਸੋਨਮ ਬਾਜਵਾ ਦਾ ਵਿਰੋਧ ਕਿਉਂ ਸ਼ੁਰੂ ਹੋ ਗਿਆ? ਕਿਉਂ ਸੋਸ਼ਲ ਮੀਡੀਆ ਦੇ ਉੱਪਰ ਉਹੀ ਨੌਜਵਾਨ ਜੋ ਕਦੇ ਉਸਦੇ ਫੈਨ ਹੋਇਆ ਕਰਦੇ ਸੀ, ਅੱਜ ਉਸ ਨੂੰ ਟਰੋਲ ਕਰਨ ਲੱਗ ਪਏ ਨੇ? ਆਓ ਤੁਹਾਨੂੰ ਇਸ ਦੀ ਵਜ੍ਹਾ ਵਿਸਥਾਰ ਦੇ ਨਾਲ ਦੱਸਦੇ ਹਾਂ। ਦਰਅਸਲ ਸੋਨਮ ਬਾਜਵਾ ਦੇ ਇਸ ਵਿਰੋਧ ਦੇ ਪਿੱਛੇ ਉਸ ਦੀ ਇੱਕ ਪਰਫਾਰਮੈਂਸ ਦੀ ਵੀਡੀਓ ਹੈ ਜੋ ਸੋਸ਼ਲ ਮੀਡੀਆ ਦੇ ਉੱਤੇ ਕਾਫੀ ਵਾਇਰਲ ਹੋ ਰਹੀ ਹੈ। ਇਸੇ ਵੀਡੀਓ ਨੂੰ ਦੇਖਣ ਤੋਂ ਬਾਅਦ ਲੋਕਾਂ ਨੇ ਉਸ ਦੇ ਛੋਟੇ ਕੱਪੜਿਆਂ ਅਤੇ ਡਾਂਸ ਕਰਨ ਦੇ ਤਰੀਕੇ ਦੇ ਉੱਤੇ ਸਵਾਲ ਚੁੱਕਣੇ ਸ਼ੁਰੂ ਕਰ ਦਿੱਤੇ ਨੇ। ਸੋਸ਼ਲ ਮੀਡੀਆ ਯੂਜ਼ਰਸ ਦਾ ਕਹਿਣਾ ਹੈ ਕਿ ਅਜਿਹਾ ਪਹਿਰਾਵਾ ਅਤੇ ਡਾਂਸ ਪੰਜਾਬ ਦੇ ਸੱਭਿਆਚਾਰ ਦਾ ਹਿੱਸਾ ਨਹੀਂ ਹੈ। ਗੁੱਸੇ ਦੇ ਵਿੱਚ ਆਏ ਕੁਝ ਯੂਜ਼ਰਸ ਨੇ ਤਾਂ ਇੱਥੋਂ ਤੱਕ ਕਹਿ ਦਿੱਤਾ ਕਿ ਸੋਨਮ ਅਜਿਹੇ ਕੰਮ ਕਰਕੇ ਪੰਜਾਬ ਦਾ ਜਲੂਸ ਕੱਢ ਰਹੀ ਹੈ। ਪਰਫਾਰਮੈਂਸ ਦੇ ਇਸ ਵੀਡੀਓ ਦੇ ਉੱਤੇ ਕਮੈਂਟ ਕਰਦਿਆਂ ਕਈਆਂ ਨੇ ਸੋਨਮ ਨੂੰ ਫੇਲ ਹੀਰੋਇਨ ਤੱਕ ਕਰਾਰ ਕਰ ਦਿੱਤਾ। ਇੰਨਾ ਹੀ ਨਹੀਂ, ਕੁਝ ਯੂਜ਼ਰਸ ਨੇ ਤਾਂ ਪੁਰਾਣੇ ਸਮੇਂ ਨੂੰ ਯਾਦ ਕਰਦਿਆਂ ਇੱਥੇ ਤੱਕ ਲਿਖ ਦਿੱਤਾ ਕਿ ਇਸ ਨਾਲੋਂ ਤਾਂ ਗਰਮ ਖਿਆਲੀਆਂ ਦਾ ਸਮਾਂ ਚੰਗਾ ਹੋਇਆ ਕਰਦਾ ਸੀ, ਜਦੋਂ ਅਜਿਹੀ ਗੰਦਗੀ ਨਹੀਂ ਫੈਲਦੀ ਸੀ। ਵਿਵਾਦਾਂ ਦੀ ਗੱਲ ਕੀਤੀ ਜਾਵੇ ਤਾਂ ਸੋਨਮ ਬਾਜਵਾ ਨੂੰ ਲੈ ਕੇ ਵਿਵਾਦ ਕੋਈ ਪਹਿਲੀ ਵਾਰ ਨਹੀਂ ਛਿੜਿਆ। ਕੁਝ ਸਮਾਂ ਪਹਿਲਾਂ ਹੀ ਸੋਨਮ ਇੱਕ ਹੋਰ ਵਿਵਾਦ ਦੇ ਵਿੱਚ ਫਸੀ ਹੋਈ ਸੀ। ਫਿਲਮ ਪਿੱਟ ਸਿਆਪਾ ਦੀ ਸ਼ੂਟਿੰਗ ਦੌਰਾਨ ਫਤਿਹਗੜ੍ਹ ਸਾਹਿਬ ਦੀ ਇੱਕ ਮਸਜਿਦ ਦੇ ਵਿੱਚ ਮਰਿਆਦਾ ਦੀ ਉਲੰਘਣਾ ਕਰਨ ਦੇ ਉੱਤੇ ਉਹਨਾਂ ਨੂੰ ਸ਼ਾਹੀ ਇਮਾਮ ਮੁਹੰਮਦ ਉਸਮਾਨ ਲੁਧਿਆਣਵੀ ਤੋਂ ਮੁਆਫੀ ਮੰਗਣੀ ਪਈ ਸੀ। ਦਰਅਸਲ ਇਸ ਫਿਲਮ ਦਾ ਇੱਕ ਗੀਤ ਇੱਕ ਮਸਜਿਦ ਦੇ ਵਿੱਚ ਫਿਲਮਾਇਆ ਗਿਆ, ਜਿਸ ਦੇ ਉੱਪਰ ਲੋਕਾਂ ਨੇ ਇਤਰਾਜ਼ ਜਤਾਇਆ, ਜਿਸ ਤੋਂ ਬਾਅਦ ਇਹ ਸਾਰਾ ਵਿਵਾਦ ਸ਼ੁਰੂ ਹੋਇਆ। ਕਈ ਵੀਡੀਓਜ਼ ਇਦਾਂ ਦੀਆਂ ਵੀ ਸਾਹਮਣੇ ਆਈਆਂ ਸੀ ਜਿਸ ਦੇ ਵਿੱਚ ਇਹ ਦੇਖਿਆ ਗਿਆ ਕਿ ਸ਼ੂਟਿੰਗ ਦੌਰਾਨ ਇਹਨਾਂ ਲੋਕਾਂ ਨੇ ਉੱਥੇ ਖਾਇਆ ਪੀਆ ਵੀ। ਹਾਲਾਂਕਿ ਬਾਅਦ ਦੇ ਵਿੱਚ ਇਸ ਦੀ ਮਾਫੀ ਮੰਗਦੇ ਹੋਏ ਮਸਜਿਦ ਦੇ ਵਿੱਚ ਫਿਲਮਾਏ ਗਏ ਸੀਨਜ਼ ਨੂੰ ਨਾ ਵਰਤਣ ਦੀ ਸ਼ਰਤ ਉੱਪਰ ਇਹ ਵਿਵਾਦ ਠੰਡਾ ਹੋਇਆ।
ਇਸ ਤੋਂ ਵੀ ਪਹਿਲਾਂ ਇੱਕ ਫਿਲਮ ਦੇ ਟ੍ਰੇਲਰ ਦੇ ਵਿੱਚ ਸੋਨਮ ਬਾਜਵਾ ਨੂੰ ਇੱਕ ਸਿੱਖ ਪਰਿਵਾਰ ਦੀ ਨੂੰਹ ਦਾ ਕਿਰਦਾਰ ਨਿਭਾਉਂਦੇ ਹੋਏ ਸ਼ਰਾਬ ਅਤੇ ਸਿਗਰਟ ਦਾ ਸੇਵਨ ਕਰਦੇ ਦਿਖਾਇਆ ਗਿਆ ਸੀ, ਜਿਸ ਉੱਪਰ SGPC ਅਤੇ ਪੰਜਾਬ ਕਲਾਕਾਰ ਮੰਚ ਨੇ ਇਤਰਾਜ਼ ਜਤਾਇਆ। ਇਸ ਤੋਂ ਪਹਿਲਾਂ ਸਾਲ 2021 ਦੇ ਵਿੱਚ ਵੀ ਸੋਨਮ ਬਾਜਵਾ ਟਰੋਲਰਸ ਦੇ ਨਿਸ਼ਾਨੇ ਦੇ ਉੱਪਰ ਆ ਗਈ ਸੀ, ਜਦੋਂ ਉਸਨੇ ਸ਼ਹਿਨਾਜ਼ ਗਿੱਲ ਨੂੰ ਕੰਟਰੋਵਰਸੀ ਕੁਈਨ ਆਖ ਦਿੱਤਾ ਸੀ। ਉਸ ਤੋਂ ਵੀ ਅੱਗੇ ਦੀ ਗੱਲ ਕੀਤੀ ਜਾਵੇ ਤਾਂ ਸਾਲ 2023 ਦੇ ਵਿੱਚ ਸੋਨਮ ਬਾਜਵਾ ਨੇ ਕੁਝ ਪੁਰਾਣੇ ਟਵੀਟ ਵੀ ਕੀਤੇ ਸੀ, ਜੋ ਕਿ ਕਾਫੀ ਵਾਇਰਲ ਹੋਏ ਸੀ। ਇਸ ਦੇ ਵਿੱਚ ਉਹ ਕਹਿ ਰਹੀ ਸੀ ਕਿ ਉਹ ਜੀਸਸ ਨੂੰ ਫੋਲੋ ਤਾਂ ਕਰਦੀ ਹੈ, ਪਰ ਈਸਾਈ ਧਰਮ ਨੂੰ ਨਹੀਂ ਮੰਨਦੀ। ਇਸ ਤੋਂ ਬਾਅਦ ਸੋਨਮ ਉੱਪਰ ਆਰੋਪ ਲੱਗੇ ਕਿ ਉਸਨੇ ਆਪਣਾ ਧਰਮ ਬਦਲ ਲਿਆ। ਖੈਰ, ਫਿਲਹਾਲ ਦੀ ਗੱਲ ਕੀਤੀ ਜਾਵੇ ਤਾਂ ਸੋਨਮ ਬਾਜਵਾ ਟਰੋਲਰਸ ਦੇ ਨਿਸ਼ਾਨੇ ਉੱਪਰ ਚੱਲ ਰਹੀ ਹੈ। Bureau report, Hamdard TV.